ਸਾਹਿਬ ਜੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਲੇਖਾ ਛੋਡ ਅਲੇਖੈ ਛੂਟਹਿ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਬਾਰੀ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕਉ ਬਣ ਆਈ। ਘਨ ਹਰ ਬੂੰਦ ਬਸੋ ਰੋਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ।
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਰੂਹਾਨੀਅਤ ਦੇ ਮੁਜੱਸਮੇ, ਮਨੁੱਖਤਾ ਦੇ ਸਾਂਝੇ ਰਹਿਬਰ, ਮੁਕਤੀ ਦਾਤਾ ਸ਼ਬਦ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਰਗਾਹ ਇਲਾਹੀ ਵਿੱਚ ਗੁਰਦੁਆਰਾ ਭਗਤ ਧੰਨਾ ਜੀ ਰਣਜੀਤ ਸਰ ਉਦੈਕਰਨਪੁਰ ਪੂਰਨਪੁਰ ਵਿਖੇ ਚੱਲ ਰਹੇ ਸਮਾਗਮਾਂ ਵਿੱਚ ਹਾਜ਼ਰੀ ਭਰ ਰਹੀ ਸੰਗਤ ਜੀ, ਕਰੋ ਰਸਨਾ ਪਵਿੱਤਰ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਰਵਣ ਕੀਤਾ ਹੈ ਇਹ ਜੋ ਮਹਾਨ ਸਮਾਗਮ ਹਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ, ਜੋ ਹਰ ਸਾਲ ਸਤਿਕਾਰਯੋਗ ਸੰਤ ਬਾਬਾ ਬਲਕਾਰ ਸਿੰਘ ਜੀ ਪੰਜ ਗਰਾਈਆਂ ਵਾਲੇ, ਉਹਨਾਂ ਦੇ ਨਾਲ ਸਹਿਯੋਗੀ ਪ੍ਰਬੰਧਕ ਜਨ, ਇਲਾਕੇ ਦੀਆਂ ਸਿੱਖ ਸੰਗਤਾਂ ਅਤੇ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਏ ਜਾਂਦੇ ਹਨ। ਇਸ ਵਾਰ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਜੋ ਸਮੁੱਚੇ ਪੰਥ ਨੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਪੁਰਬ 450 ਸਾਲਾ ਸ਼ਤਾਬਦੀ ਅਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਗੁਰਿਆਈ ਗੁਰਪੁਰਬ 450 ਸਾਲਾ ਸ਼ਤਾਬਦੀ ਨੂੰ ਸਮਰਪਿਤ ਇਹ ਸਮਾਗਮ ਆਪ ਮਨਾ ਰਹੇ ਹੋ, ਜਿਸ ਦੇ ਵਿੱਚ ਆਪ ਜੀ ਨੇ ਪੰਥ ਦੇ ਮਹਾਨ ਵਿਦਵਾਨਾਂ ਪਾਸੋਂ, ਗੁਰੂ ਘਰ ਦੇ ਕੀਰਤਨੀਆਂ ਪਾਸੋਂ, ਸਿੰਘ ਸਾਹਿਬ ਜੀ ਹੁਣਾਂ ਪਾਸੋਂ, ਮਹਾਂਪੁਰਸ਼ਾਂ ਪਾਸੋਂ ਸ਼ਬਦ ਵਿਚਾਰ, ਗੁਰ ਇਤਿਹਾਸ, ਸ਼ਬਦ ਕੀਰਤਨ ਸਰਵਣ ਕਰ ਰਹੇ ਹੋ। ਦਾਸ ਤੋਂ ਪਹਿਲਾਂ ਵੀ ਆਪ ਜੀ ਨੇ ਚੱਲ ਰਹੇ ਸਮਾਗਮ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਜੀ ਹੁਣਾਂ ਪਾਸੋਂ ਸ਼ਬਦ ਕੀਰਤਨ ਸਰਵਣ ਕੀਤਾ ਹੈ। ਇਕਾਗਰਤਾ ਬਖਸ਼ਿਸ਼ ਕਰਨੀ। ਸਤਿਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆਪਾਂ ਆਉਂਦੇ ਹਾਂ ਤੇ ਇੱਥੋਂ ਕੁਝ ਪ੍ਰਾਪਤ ਕਰਨਾ ਹੈ। ਧਿਆਨ ਦੇਣਾ, ਜਦੋਂ ਵੀ ਗੁਰਦੁਆਰੇ ਜਾਣਾ ਹੈ ਨਾ, ਤੇ ਕਿਸ ਮਕਸਦ ਕਰਕੇ ਗੁਰਦੁਆਰਾ ਬਣਿਆ ਹੈ, ਕਿਸ ਮਕਸਦ ਕਰਕੇ ਗੁਰੂ ਦਰਬਾਰ ਬਣਾਇਆ ਗਿਆ ਹੈ, ਉਹ ਸਾਨੂੰ ਸਮਝਣਾ ਪਵੇਗਾ। ਸਤਿਗੁਰੂ ਪਾਤਸ਼ਾਹ ਜੀ ਨੂੰ ਪੁੱਛੀਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਨੇ, ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਇੱਥੋਂ ਅਸੀਂ ਸੋਝੀ ਪ੍ਰਾਪਤ ਕਰਨੀ ਹੈ। ਸਤਿਗੁਰੂ ਫਰਮਾਇਆ ਕਾਰੀਏ ਕਰਿਓ, ਗੁਰੂ ਦੁਆਰੇ ਹੋਏ ਕੇ ਸਾਹਿਬ ਸੰਭਾਲਿਓ। ਕਿ ਗੁਰੂ ਦੇ ਦੁਆਰੇ ਆ ਕੇ ਅਸੀਂ ਸਾਹਿਬ ਦੀ ਸੰਭਾਲ ਕਰਨੀ ਹੈ, ਸਾਹਿਬ ਦੀ ਸੰਭਾਲ ਕਰਨੀ ਹੈ। ਤੇ ਇੱਥੇ ਆ ਕੇ ਸਾਨੂੰ ਪਤਾ ਲੱਗਣਾ ਹੈ ਕਿ ਗੁਰੂ ਧਾਰਨ ਕਰਨਾ ਕਿੰਨਾ ਜ਼ਰੂਰੀ ਹੈ। ਜੇ ਅਸੀਂ ਗੁਰੂ ਨਹੀਂ ਧਾਰਨ ਕਰਦੇ ਤੇ ਸਾਡਾ ਹਾਲ ਕੀ ਹੈ, ਇਹ ਸਾਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਦੱਸਣਾ। ਪਾਵਨ ਗੁਰਬਾਣੀ ਨੇ ਸਾਨੂੰ ਸੇਧ ਬਖਸ਼ਿਸ਼ ਕਰਨੀ ਹੈ। ਧੰਨ ਸਤਿਗੁਰੂ ਪਾਤਸ਼ਾਹ ਜੀ ਦੇ ਆਪਾਂ ਜੀਵਨ ਨੂੰ ਪਿਛਲੇ ਦਿਨਾਂ ਤੋਂ ਵਿਚਾਰ ਰਹੇ ਹਾਂ, ਕਿਉਂਕਿ ਸ਼ਤਾਬਦੀ ਹੈ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੀਵਨ ਨਾਲ ਸੰਬੰਧਿਤ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਪਾਤਸ਼ਾਹ ਦੇ ਜੀਵਨ ਨਾਲ ਸੰਬੰਧਿਤ ਇਤਿਹਾਸ ਆਪ ਜੀ ਸਰਵਣ ਕਰ ਰਹੇ ਹੋ। ਨਾਲ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ, ਕਿਉਂਕਿ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਸਮਾਗਮ। ਇੱਕ ਵਿਦਵਾਨ ਅੰਕਿਤ ਕਰਦਾ ਹੈ, ਉਹ ਕਹਿੰਦਾ, ਬੰਦਿਆ ਜੇ ਤੂੰ ਚਾਹੁੰਦਾ ਜੀਵਨ ਤੇਰਾ ਨੂਰ ਮੁਨਾਰਾ ਬਣ ਜਾਏ, ਬਰਫ਼ ਵਿੱਚ ਲੱਗਾ ਦਿਲ ਹੈ ਤੇਰਾ ਜੇ ਚਾਹੁੰਨਾ ਅੰਗਿਆਰਾ ਬਣ ਜਾਏ, ਤੇਰੇ ਮੂੰਹੋਂ ਬੋਲ ਨਿਕਲਿਆ ਕੌਮ ਦੇ ਲਈ ਜੈਕਾਰਾ ਬਣ ਜਾਏ, ਮੈਂ ਮੇਰੀ ਨੂੰ ਛੱਡ ਕੇ ਬੰਦਿਆ ਇਹ ਰਤਨਾਂ ਦੀ ਖਾਣੀ ਪੜ੍ਹ ਲੈ, ਗੁਰੂ ਗ੍ਰੰਥ ਨੂੰ ਟੇਕ ਕੇ ਮੱਥਾ ਗੁਰੂ ਨਾਨਕ ਦੀ ਬਾਣੀ ਪੜ੍ਹ ਲੈ। ਜੇ ਆਪਾਂ ਕੁਝ ਜੀਵਨ ਨੂੰ ਸਵਾਰਨਾ ਹੈ, ਘਾੜਤ ਨੂੰ ਘੜਨਾ ਹੈ ਤੇ ਕਾਹਦੇ ਨਾਲ ਘੜਿਆ ਜਾਣਾ ਹੈ? ਘੜੀਐ ਸ਼ਬਦ ਸੱਚੀ ਟਕਸਾਲ।
ਗੁਰੂ ਅਮਰਦਾਸ ਪਾਤਸ਼ਾਹ ਦੀ ਬਾਣੀ ਆਪਾਂ ਪੜ੍ਹਦੇ ਹਾਂ, ਇਹ ਪਾਵਨ ਪੰਕਤੀਆਂ ਜਪਜੀ ਸਾਹਿਬ ਦੀਆਂ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਸ਼ਬਦ ਸੱਚੇ ਸਵਾਰਿਆ। ਸ਼ਬਦ ਦੇ ਨਾਲ ਹੀ ਸਾਡਾ ਆਪਾ ਸਵਾਰਿਆ ਜਾਣਾ ਹੈ, ਸ਼ਬਦ ਦੇ ਨਾਲ ਹੀ ਅਸੀਂ ਸਵਾਰੇ ਜਾਣਾ ਹੈ। ਤੇ ਸ਼ਬਦ ਜਿਹੜਾ ਹੈ ਉਹ ਸਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਚੋਂ ਪ੍ਰਾਪਤ ਹੋਣਾ। ਆਪਾਂ ਪਿਛਲੇ ਦਿਨਾਂ 'ਚ ਸਰਵਣ ਕੀਤਾ ਸੀ, ਸ਼ਬਦ ਸੁਣਿਆ ਸੱਜਣ ਠੱਗ ਨੇ, ਸ਼ਬਦ ਸੁਣਿਆ ਭੂਮੀਏ ਚੋਰ ਨੇ, ਸ਼ਬਦ ਸੁਣਿਆ ਉਸ ਪਿੱਪਲ ਨੇ ਜੋ ਅੱਜ Nanakmatta Sahib ਸੁਸ਼ੋਭਿਤ ਹੈ। ਸ਼ਬਦ ਸੁਣਿਆ ਤੇ ਉਹ ਸੁੱਕਾ ਸੀ, ਹਰਾ ਭਰਾ ਹੋ ਗਿਆ, ਅੱਜ ਵੀ ਹਰਾ ਹੈ ਤੇ ਯੁੱਗਾਂ ਤੱਕ ਹਰਾ ਭਰਾ ਰਹੇਗਾ, ਕਿਉਂਕਿ ਸ਼ਬਦ ਸੁਣਿਆ। ਇਹ ਸ਼ਬਦ ਦੇ ਨਾਲ ਅਸੀਂ ਆਪਾ ਸਵਾਰਨਾ ਹੈ, ਸ਼ਬਦ ਦੇ ਨਾਲ ਅਸੀਂ ਆਪਣੇ ਆਪ ਨੂੰ ਸ਼ਿੰਗਾਰਨਾ ਹੈ। ਤੇ ਹੁਣ ਅਸੀਂ ਸੰਗਤ ਕਰਦੇ ਹਾਂ, ਸਤ ਸੰਗਤ ਵਿੱਚੋਂ ਪ੍ਰਾਪਤੀ ਕੀ ਹੈ? ਆਪਨੇ ਭਾਈ ਸਾਹਿਬ ਜੀ ਹੁਣਾਂ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਇੱਕ ਸ਼ਬਦ ਸੁਣਿਆ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਹੇ ਮੇਰੀ ਰਸਨਾ, ਹੇ ਮੇਰੀ ਜਿਹਬਾ, ਤੂੰ ਕੀਰਤੀ ਕਰ। ਕਿਸ ਦੀ ਕੀਰਤੀ ਕਰ? ਉਸ ਪਰਮਾਤਮਾ ਦੀ, ਜਿਹਨੂੰ ਆਪਾਂ ਸ਼ੁਰੂ ਕੀਤਾ ਸੀ ਨਾ ਜਪ, ਜਪ ਤੋਂ। ਇਹ ਜਪ ਕਰਤੇ ਪੁਰਖ ਕਾ ਸੱਚ ਨਾਨਕ ਕੀਆ ਵਖਾਣ, ਜਗਤ ਉਧਾਰਨ ਕਾਰਣੇ ਧੁਰੋਂ ਹੋਆ ਫੁਰਮਾਨ। ਅੰਮ੍ਰਿਤ ਵੇਲਾ ਸੱਚ ਨਾਉ ਜਪ ਪੜੀਐ ਕਰ ਇਸ਼ਨਾਨ, ਹਿਤ ਚਿੱਤ ਜੋ ਜਪ ਪੜੇ ਸੋ ਦਰਗਹਿ ਪਾਵੈ ਮਾਨ। ਉਸ ਜਪ ਨੂੰ ਜਪਣਾ ਕਰ, ਪੜ੍ਹ। ਤੇ ਕਹਿੰਦੇ ਸਿਆਣੇ ਸੱਜਣ ਪੁਰਸ਼ ਕੋਲ ਕੋਈ ਮਨੁੱਖ ਚਲਾ ਗਿਆ। ਉਹ ਕਹਿੰਦੇ ਕਲਯੁਗ ਦਾ ਟਾਈਮ ਹੈ, ਸਮਾਂ ਨਹੀਂ ਮਿਲਦਾ ਤੇ ਜਪਿਆ ਨਹੀਂ ਜਾਂਦਾ, ਆਪ ਜਪਣ ਵਾਸਤੇ ਕਹਿੰਦੇ ਹੋ। ਤੇ ਕਹਿਣ ਲੱਗੇ ਮਹਾਂਪੁਰਸ਼ ਸੰਤ ਮਹਾਤਮਾ ਸੱਜਣ ਪੁਰਸ਼ ਕਹਿਣ ਲੱਗੇ, ਭਲਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਜੇ ਜਪ ਨਹੀਂ ਸਕਦਾ ਤੇ ਫਿਰ ਗਾ ਲਿਆ ਕਰ। ਗਾਉਣ ਵਾਲੇ ਨੂੰ ਬੜੀਆਂ ਬਰਕਤਾਂ ਨੇ। ਆਪਾਂ ਪੜ੍ਹਦੇ ਹਾਂ, ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਨ। ਇਹ ਪੌੜੀ ਜਿਹੜੀ ਗਾਉਣ ਵਾਲੇ ਪ੍ਰਥਾ ਹੈ। ਸੋਦਰ ਦੀ ਪੌੜੀ ਜਦੋਂ ਪੜ੍ਹਦੇ ਹਾਂ ਉਹਦੇ ਵਿੱਚ ਗਾਉਣ ਵਾਲੇ ਦੀ ਗੱਲ ਹੈ। ਗਾਵਣ ਤੁਧ ਨੂੰ ਪੌਣ ਪਾਣੀ ਬੈਸੰਤਰ। ਆਪਾਂ ਕਹਿੰਦੇ ਬੰਦਾ ਹੀ ਇਕੱਲਾ ਗਾਉਂਦਾ, ਨਹੀਂ, ਪੌਣ ਪਾਣੀ ਨਦੀਆਂ ਨਾਲੇ ਪਹਾੜ ਵਨਸਪਤੀ ਪੇੜ ਪੌਦੇ ਜਿੰਨਾ ਕੁਝ ਹੈ ਉਹ ਸਾਰੇ ਗਾਉਂਦੇ ਨੇ। ਤੇ ਉਹਨੂੰ ਗਾਇਆ ਕਰ। ਕਹਿੰਦੇ ਆਹ ਕੰਮ ਸੌਖਾ ਹੈ, ਮੈਂ ਗਾ ਲਿਆ ਕਰਾਂਗਾ, ਆਉਂਦਾ ਜਾਂਦਾ ਗਾ ਲਿਆ ਕਰਾਂਗਾ। ਦੋ ਕੁ ਦਿਨ ਬੀਤੇ, ਫੇਰ ਆ ਗਿਆ।
ਸੱਜਣ ਪੁਰਸ਼ ਨੂੰ ਆ ਕੇ ਕਹਿਣ ਲੱਗਾ, ਜੀ ਗਾਇਆ ਨਹੀਂ ਜਾਂਦਾ, ਸਮੇਂ ਨਹੀਂ ਮਿਲਦਾ, ਕੋਈ ਇਹਦੇ ਨਾਲੋਂ ਸੌਖਾ ਤਰੀਕਾ ਦੱਸ ਦਿਓ। ਤੋ ਕਹਿਣ ਲੱਗੇ, ਭਾਈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜੇ ਤੇਰੇ ਤੋਂ ਜਪਿਆ ਵੀ ਨਹੀਂ ਜਾਂਦਾ, ਗਾਇਆ ਵੀ ਨਹੀਂ ਜਾਂਦਾ, ਸੁਣ ਲਿਆ ਕਰ, ਸੁਣਿਆ ਕਰ, ਸੁਣ ਤੇ ਸਕਦਾ ਹੈ ਨਾ? ਕਹਿੰਦੇ ਹਾਂ, ਆਹ ਸੌਖਾ ਤਰੀਕਾ, ਮੈਂ ਸੁਣ ਲਿਆ ਕਰਾਂਗਾ। ਕਹਿੰਦੇ ਸੁਣਨ ਵਾਲੇ ਨੂੰ ਕਿੰਨੀਆਂ ਕੁ ਬਰਕਤਾਂ ਨੇ। ਕਹਿੰਦੇ ਸੁਣਨ ਵਾਲੇ ਨੂੰ ਇੰਨੀਆਂ ਬਰਕਤਾਂ ਨੇ, ਪਾਤਸ਼ਾਹ ਕਹਿ ਰਹੇ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ, ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ। ਕਹਿੰਦੇ ਇਹ ਸੌਖਾ ਤਰੀਕਾ ਹੈ। 4 ਕੁ ਦਿਨ ਬਾਅਦ ਫੇਰ ਆ ਗਿਆ, ਕਹਿੰਦੇ ਨਾ ਜਪਿਆ ਜਾਂਦਾ, ਨਾ ਗਾਇਆ ਜਾਂਦਾ, ਨਾ ਸੁਣਿਆ ਜਾਂਦਾ, ਕੋਈ ਹੋਰ ਸੌਖਾ ਦੱਸ ਦਿਓ ਤਰੀਕਾ, ਕਿਉਂਕਿ ਅਸੀਂ ਸੌਖੇ ਤਰੀਕੇ ਲੱਭਦੇ ਹਾਂ। ਗੁਰੂ ਘਰ ਦੇ ਵਿੱਚ ਸੇਵਾ ਅੱਜ ਸਾਡੀ ਰੈਡੀਮੇਡ ਹੋ ਗਈ ਹੈ। ਭਾਈ ਕੁਲਵਿੰਦਰ ਸਿੰਘ ਬੱਲ ਸਾਹਿਬ ਉਹਨਾਂ ਦੀ ਜ਼ਿੰਮੇਵਾਰੀ ਦੱਸ ਰਹੇ ਸੀ ਕਿ ਬੀਬੀਆਂ ਭੈਣਾਂ ਨੂੰ ਮੁਬਾਰਕਾਂ, ਬੀਬੀਆਂ ਭੈਣਾਂ ਨੇ ਇੰਨੀ ਹਿੰਮਤ ਕੀਤੀ, ਕਹਿੰਦੇ 7-7 ਕੁਇੰਟਲ ਆਟਾ ਪੱਕ ਰਿਹਾ ਹੈ ਤੇ ਉਹਨਾਂ ਕਿਹਾ ਮਸ਼ੀਨ ਨਹੀਂ ਚਲਾਉਣੀ, ਬੀਬੀਆਂ ਹੀ ਪ੍ਰਸ਼ਾਦੇ ਬਣਾਉਣਗੀਆਂ। ਇਹ ਸਾਡੇ ਘਰਾਂ ਵਿੱਚੋਂ ਸੇਵਾ ਖਤਮ ਹੋ ਗਈ, ਸਾਡੇ ਲੰਗਰਾਂ ਵਿੱਚੋਂ ਇਹ ਸੇਵਾਵਾਂ ਖਤਮ ਹੋ ਗਈਆਂ। ਗੁਰੂ ਅਮਰਦਾਸ ਪਾਤਸ਼ਾਹ ਦੇ ਜੀਵਨ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਮੈਂ ਬੇਨਤੀ ਕਰ ਰਿਹਾ ਸਰਵਣ ਕਰਨਾ, ਕਹਿੰਦੇ ਨਾ ਸੁਣਿਆ ਜਾਂਦਾ, ਨਾ ਗਾਇਆ ਜਾਂਦਾ, ਨਾ ਜਪਿਆ ਜਾਂਦਾ, ਹੋਰ ਸੌਖਾ ਤਰੀਕਾ ਦੱਸ ਦਿਓ। ਤੇ ਕਹਿੰਦੇ ਫਿਰ ਇੱਕ ਸਤਿਗੁਰੂ ਪਾਤਸ਼ਾਹ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਕਹਿੰਦੇ ਮੰਨਣ ਵਾਲੇ ਦੀ ਵੀ ਗਤ ਕਹੀ ਨਹੀਂ ਜਾਂਦੀ, ਮੰਨ ਲਿਆ ਕਰ। ਕਹਿੰਦੇ ਹਾਂ ਮੰਨ ਲਵਾਂਗਾ। ਜਿੰਨਾ ਜਿੰਨਾ ਵੀ ਮੰਨਿਆ ਉਹਨਾਂ ਨੇ ਮਾਣ ਪ੍ਰਾਪਤ ਕਰ ਲਿਆ। ਪਰ ਸੰਗਤ ਜੀ, ਜਿਹੜੇ ਮਨਮੁਖ ਹੁੰਦੇ ਨੇ ਨਾ, ਸਾਕਤ ਹੁੰਦੇ ਨੇ, ਰੱਬ ਨਾਲੋਂ ਟੁੱਟੇ, ਉਹਨਾਂ ਇੱਧਰ ਨੂੰ ਧਿਆਨ ਨਹੀਂ ਕਰਨਾ ਹੁੰਦਾ। ਉਹ ਨਾ ਜਪ ਸਕਦੇ ਨੇ, ਨਾ ਗਾ ਸਕਦੇ ਨੇ, ਨਾ ਸੁਣ ਸਕਦੇ ਨੇ ਤੇ ਨਾ ਮੰਨ ਹੀ ਸਕਦੇ ਨੇ। ਉਹਨਾਂ ਕੀ ਕਰਨਾ ਹੁੰਦਾ? ਸਾਕਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਵਿਪਰੀਤ। ਉਲਟਾ, ਵਿਪਰੀਤ ਕਹਿੰਦੇ ਉਲਟਾ, ਉਹਨਾਂ ਦੀ ਰੀਤ ਹੀ ਐਸੀ ਹੈ। ਤੋ ਸਿੱਖ ਵਾਸਤੇ ਸਤਿਗੁਰੂ ਪਾਤਸ਼ਾਹ ਨੇ ਹੁਕਮ ਕੀਤਾ ਹੈ, ਭਾਈ ਸਾਡਾ ਸਿੱਖ ਜਪਿਆ ਵੀ ਕਰੇ, ਗਾਇਆ ਵੀ ਕਰੇ ਕੀਰਤੀ ਨੂੰ, ਤੇ ਸੁਣਿਆ ਵੀ ਕਰੇ ਨਾਮ ਸਤਿਗੁਰੂ ਪਾਤਸ਼ਾਹ ਦਾ ਸ਼ਬਦ ਕੀਰਤਨ ਕੀਰਤੀ ਸੁਣਿਆ ਕਰੇ, ਤੇ ਫਿਰ ਉਸ ਨੂੰ ਸੁਣ ਕੇ ਮੰਨਿਆ ਵੀ ਕਰੇ, ਤੇ ਉਹਨੂੰ ਮਾਣ ਪ੍ਰਾਪਤ ਹੋਵੇਗਾ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਜਿਨ੍ਹਾਂ ਨੂੰ ਆਪਾਂ ਸਰਵਣ ਕਰਦੇ ਹਾਂ, ਉਹਨਾਂ ਦਾ ਜੀਵਨ ਜਿਹੜਾ ਹੈ ਨਾ ਉਹ ਬਤੀਤ ਹੋ ਰਿਹਾ ਹੈ। ਘਰੋਂ ਠੀਕ ਨੇ, ਕਿੱਤਾ ਪਿਤਾ ਪੁਰਖੀ ਠੀਕ ਹੈ, ਵਪਾਰ ਦਾ, ਦੁਕਾਨ ਦੇ ਕੰਮਕਾਰ ਜਿਹੜੇ ਨੇ ਉਹ ਚੱਲਦੇ ਨੇ, ਸਾਰਾ ਆਪਣਾ ਚਲਾਉਂਦੇ ਨੇ, ਕਾਰੋਬਾਰ ਕਰਦੇ ਨੇ ਤੇ ਨਾਲ ਨਾਲ ਤੀਰਥਾਂ ਤੇ ਇਸ਼ਨਾਨ ਕਰਦੇ ਨੇ, ਦਾਨ ਪੁੰਨ ਕਰਦੇ ਨੇ, ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਨੇ। ਤੇ ਹਰਿਦੁਆਰ ਤੀਰਥ ਉੱਤਮ ਮੰਨਿਆ ਗਿਆ ਹੈ ਸਨਾਤਨ ਧਰਮ ਦੇ ਵਿੱਚ, ਉੱਥੇ ਜਾਂਦੇ ਨੇ ਤੇ ਕੰਮ ਬੜੇ ਚੰਗੇ ਨੇ। ਇੱਕ ਦਿਨ ਬ੍ਰਹਮਚਾਰੀ ਸਾਧੂ ਪੁੱਛਦਾ ਹੈ ਵੀ ਬਾਬਾ ਅਮਰਦਾਸ ਜੀ, ਤੁਸੀਂ ਨਿਮਰਤਾ ਦੇ ਧਾਰਨੀ ਹੋ, ਤੁਹਾਡੇ ਅੰਦਰ ਸੇਵਾ ਭਾਵਨਾ ਬੜੀ ਹੈ, ਤੁਸੀਂ ਸੇਵਾ ਬੜੀ ਵਧੀਆ ਕਰਦੇ ਹੋ, ਤੁਹਾਡੀ ਬੋਲ ਚਾਲ ਬਹੁਤ ਵਧੀਆ ਹੈ, ਤੁਹਾਡੇ ਚੱਲਣ ਫਿਰਨ ਦਾ ਤਰੀਕਾ ਬੜਾ ਸਲੀਕੇ ਵਾਲਾ ਹੈ, ਤੇ ਪਰ ਬਾਬਾ ਜੀ ਤੁਹਾਡਾ ਗੁਰੂ ਕੌਣ ਹੈ? ਕਿਉਂਕਿ ਜਿਵੇਂ ਕੋਈ ਸਿਆਣਾ ਬੱਚਾ ਇੱਥੇ ਸੇਵਾ ਕਰਦਾ ਹੋਵੇ ਜਾਂ ਸਿਆਣੀਆਂ ਗੱਲਾਂ ਕਰੇ ਤੇ ਆਪਾਂ ਪੁੱਛ ਲੈਂਦੇ ਹਾਂ ਨਾ ਵੀ ਇਹ ਬੱਚਾ ਕਿਸ ਮਾਂ ਪਿਓ ਦਾ ਹੈ। ਤੇ ਬਾਬਾ ਅਮਰਦਾਸ ਜੀ ਦਾ ਵਾਰਤਾਲਾਪ, ਆਚਾਰ ਵਿਚਾਰ, ਵਿਹਾਰ ਵੇਖ ਕੇ ਉਹ ਸਾਧੂ ਕਹਿਣ ਲੱਗਾ, ਬਾਬਾ ਜੀ ਤੁਹਾਡੇ ਕੰਮ, ਵਿਚਾਰ, ਆਚਾਰ, ਵਿਵਹਾਰ ਬਹੁਤ ਵਧੀਆ ਹੈ, ਤੇ ਤੁਹਾਡਾ ਗੁਰੂ ਕੌਣ ਹੈ? ਗੁਰੂ ਤੇ ਹੋਣਾ ਹੈ ਨਾ। ਤੇ ਬਾਬਾ ਅਮਰਦਾਸ ਜੀ ਨੇ ਪਹਿਲੀ ਵਾਰ ਸੁਣਿਆ ਸੀ ਵੀ ਗੁਰੂ ਵੀ ਧਾਰਨ ਕਰਨਾ ਚਾਹੀਦਾ। ਕਹਿਣ ਲੱਗੇ, ਸੰਤ ਮਹਾਂਪੁਰਸ਼ਾਂ ਨੂੰ ਕਹਿਣ ਲੱਗੇ, ਸਾਧੂ ਮਹਾਤਮਾ ਜੀ, ਮੈਂ ਤੇ ਗੁਰੂ ਧਾਰਨ ਕੀਤਾ ਹੀ ਨਹੀਂ। ਤੋ ਸਾਧੂ ਦੇ ਬੋਲ ਸੀ ਵੀ ਮੈਂ ਨਿਗੁਰੇ ਦਾ ਸੰਗ ਕਰ ਲਿਆ, ਇੰਨੇ ਦਿਨ ਨਿਗੁਰੇ ਦੇ ਸਾਥ ਵਿੱਚ ਰਿਹਾ ਤੇ ਹੱਥੋਂ ਜਲ ਪਾਣੀ ਵੀ ਛਕਦਾ ਰਿਹਾ, ਮੈਂ ਆਪਣਾ ਜੀਵਨ ਬਰਬਾਦ ਕਰ ਲਿਆ, ਨਿਗੁਰੇ ਦਾ ਤੇ ਸੰਗ ਹੀ ਬਹੁਤ ਮਾੜਾ ਹੈ। ਨਿਗੁਰੇ, ਅੱਜ ਜਿਹੜਾ ਬੰਦਾ ਵਾਰ-ਵਾਰ ਚਲਾਕੀਆਂ ਕਰੇ, ਮੁੱਕਰੇ, ਝੂਠ ਬੋਲੇ, ਗੱਲ-ਗੱਲ ਤੇ ਮੁੱਕਰ ਜਾਵੇ, ਤੇ ਆਪਾਂ ਆਮ ਬੋਲ ਚਾਲ ਵਿੱਚ ਕਹਿੰਦੇ ਆ ਨਾ, ਇਸ ਬੰਦੇ ਦਾ ਗੁਰੂ ਪੀਰ ਹੀ ਕੋਈ ਨਹੀਂ, ਇਹਦਾ ਕੀ ਭਰੋਸਾ। ਤੇ ਜਿਹੜਾ ਗੁਰੂ ਪੀਰ ਵਾਲਾ, ਕਹਿੰਦੇ ਮੈਂ ਗੁਰੂ ਧਾਰਨ ਨਹੀਂ ਕੀਤਾ। ਹੁਣ ਕੰਨਾਂ ਦੇ ਵਿੱਚ ਉਹ ਬੋਲ ਵੱਜ ਰਹੇ ਨੇ ਕਿ ਨਿਗੁਰੇ ਦਾ ਸੰਗ ਕਰ ਲਿਆ, ਜਨਮ ਭ੍ਰਿਸ਼ਟ ਹੋ ਗਿਆ। ਬਾਬਾ ਅਮਰਦਾਸ ਜੀ ਘਰ ਪਹੁੰਚੇ ਨੇ ਤੇ ਘਰ ਆ ਕੇ ਮਨ ਦੇ ਵਿੱਚ ਉਚਾਹਟ ਹੈ, ਦਿਲ ਡਕਡੋਲੇ ਖਾ ਰਿਹਾ ਹੈ, ਤੜਫ ਰਿਹਾ ਹੈ, ਸ਼ਾਂਤੀ ਕਿਵੇਂ ਪ੍ਰਾਪਤ ਹੋਵੇ। ਹਰਿਦੁਆਰ ਦੇ ਗੰਗਾ ਦੇ ਇਸ਼ਨਾਨ 20 ਸਾਲ ਲਗਾਤਾਰ ਕੀਤੇ ਨੇ, ਸ਼ਾਂਤੀ ਪ੍ਰਾਪਤ ਨਹੀਂ ਹੋਈ, ਕਿਉਂਕਿ ਤੀਰਥ ਗੁਰਬਾਣੀ ਦੇ ਵਿੱਚ ਸਮਝਾਇਆ ਹੈ, ਕਈ ਵਾਰ ਮਨੁੱਖ ਸੋਚਦਾ ਮੈਂ ਇਸ਼ਨਾਨ ਕਰ ਲਿਆ ਤੇ ਹੁਣ ਬਾਬਾ ਜੀ ਜਾਣਨ, ਮਹਾਂਪੁਰਸ਼ਾਂ ਨੇ ਕਹਿ ਬਸ ਇਸ਼ਨਾਨ ਕਰ ਲਿਆ ਤੇ ਪਾਪ ਲੱਥ ਗਏ। ਪਰ ਧਿਆਨ ਦਿਆ ਜੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਨੇ, ਤੀਰਥ ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਇੱਕ ਭਾਉ ਲੱਥੀ ਨਾਤਿਆਂ, ਦੋਏ ਭਾ ਚੜੀਅਸ ਹੋਰ। ਬਾਹਰ ਧੋਤੀ ਤੂਮੜੀ, ਅੰਦਰ ਵਿਸ ਨਿਕੋਰ। ਅੰਦਰ ਕੀ ਹੈ? ਵਿਸ, ਜ਼ਹਿਰ ਭਰੀ ਹੋਈ ਹੈ।
ਤੇ ਸਤਿਗੁਰੂ ਪਾਤਸ਼ਾਹ ਜੀ ਹੁਣ ਕਹਿੰਦੇ ਜਲ ਦੇ ਨਾਲ ਤੇ ਇਸ਼ਨਾਨ ਕੀਤਾ ਹੈ, ਪਰ ਜਿਹੜੀ ਅੰਦਰ ਦੀ ਸ਼ਾਂਤੀ ਸੀ ਉਹ ਪ੍ਰਾਪਤ ਨਹੀਂ ਹੋਈ, ਉਹ ਪ੍ਰਾਪਤ ਨਹੀਂ ਹੋਈ। ਸਤਿਗੁਰੂ ਪਾਤਸ਼ਾਹ ਕਹਿੰਦੇ ਤੀਰਥ ਨਾਵਣ ਜਾਓ, ਜਾਓ ਜ਼ਰੂਰ ਤੀਰਥਾਂ ਤੇ, ਪਰ ਇੰਨਾ ਧਿਆਨ ਰੱਖਿਓ। ਇਹ ਆ ਕੇ ਕਹਿੰਦੇ ਉਹ Nanakmatta Sahib ਲੰਗਰ ਬਹੁਤ ਸਵਾਦ ਸੀ, ਹਜੂਰ ਸਾਹਿਬ ਲੰਗਰ ਬਹੁਤ ਸਵਾਦ ਸੀ, ਕਮਰੇ ਬੜੇ ਵਧੀਆ ਸੀ, ਅਨੰਦਪੁਰ ਸਾਹਿਬ ਕਮਰੇ ਬੜੇ ਵਧੀਆ ਸੀ, ਲੰਗਰ ਬਹੁਤ ਸਵਾਦ ਸੀ, ਅੰਮ੍ਰਿਤਸਰ ਸਾਹਿਬ ਲੰਗਰ ਬਹੁਤ ਵਧੀਆ ਸੀ, ਕਮਰੇ ਬਹੁਤ ਵਧੀਆ ਸੀ, ਪ੍ਰਬੰਧ ਬੜਾ ਵਧੀਆ ਸੀ। ਪਰ ਕਦੀ ਇਹ ਵੀ ਆ ਕੇ ਕਿਹਾ ਕਰੋ ਉੱਥੇ ਸ਼ਬਦ ਕਿਹੜਾ ਚੱਲ ਰਿਹਾ ਸੀ, ਉੱਥੇ ਹੁਕਮਨਾਮਾ ਸਾਹਿਬ ਕਿਹੜਾ ਆਇਆ ਸੀ, ਇਹ ਕੋਈ ਨਹੀਂ ਕਹੇਗਾ। ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ, ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ, ਪਰ ਯਾਦ ਰੱਖਿਓ ਉੱਥੇ ਸ਼ਬਦ ਕੀ ਹੈ, ਉੱਥੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ। ਪਾਤਸ਼ਾਹ ਕਹਿੰਦੇ ਤੀਰਥਾਂ ਤੇ ਜਾਓ ਜ਼ਰੂਰ, ਮਨਾਹੀ ਨਹੀਂ ਹੈ। ਪਾਤਸ਼ਾਹ ਨੇ ਮਨਾ ਨਹੀਂ ਕੀਤਾ। ਪਾਤਸ਼ਾਹ ਨੇ ਕਿਹਾ ਜੇ ਜਨੇਊ ਪਾਉਣਾ ਤੇ ਕਿਹੜਾ ਪਾਉਣਾ, ਜੇ ਹੋਰ ਕਰਮ ਕਰਨੇ ਤੇ ਕਿਵੇਂ ਕਰਨੇ ਨੇ, ਇਸ਼ਨਾਨ ਕਰਨਾ ਤੇ ਕਿਵੇਂ ਕਰਨਾ। ਸਤਿਗੁਰੂ ਪਾਤਸ਼ਾਹ ਦੇ ਪਾਵਨ ਬਚਨ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਵੀ ਤੂੰ ਇਸ਼ਨਾਨ ਕਰ, ਸਰੋਵਰ ਵਿੱਚ ਵੀ ਇਸ਼ਨਾਨ ਕਰ, ਤੇ ਫਿਰ ਤੂੰ ਇਸ਼ਨਾਨ ਕਰਕੇ ਸ਼ਬਦ ਦੇ ਨਾਲ ਜੁੜ, ਤੇ ਕੀ ਹੋਏਗਾ? ਮਨ ਤੇ ਤਨ, ਇਸ਼ਨਾਨ ਕੀਤਿਆਂ ਤਨ ਤੰਦਰੁਸਤ ਹੁੰਦਾ ਹੈ ਤੇ ਸ਼ਬਦ ਪੜ੍ਹਿਆਂ ਜਾਪ ਕੀਤਿਆਂ ਮਨ ਤੰਦਰੁਸਤ ਹੁੰਦਾ ਹੈ। ਤੇ ਕਹਿੰਦੇ ਨਾਵਣ ਜਿਹੜਾ ਤੀਰਥ ਤੇ ਇਸ਼ਨਾਨ ਹੈ ਨਾ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਇੰਨਾ ਧਿਆਨ ਰੱਖਿਓ ਵੀ ਨਾਮ ਤੀਰਥ ਹੈ, ਇਹ ਸ਼ਬਦ ਸਾਨੂੰ ਪ੍ਰਾਪਤ ਹੋਣਾ। ਬਾਬਾ ਅਮਰਦਾਸ ਜੀ ਘਰ ਪਹੁੰਚੇ। ਹੁਣ ਕੰਨਾਂ 'ਚ ਵਾਰ-ਵਾਰ ਗੱਲ ਆ ਰਹੀ ਹੈ ਤੇ ਘਰ ਦੇ ਵਿੱਚ ਕੰਧ ਦੇ ਵੱਲੋਂ ਇੱਕ ਆਵਾਜ਼ ਆ ਰਹੀ, ਅੰਮ੍ਰਿਤ ਵੇਲਾ। ਰਾਤ ਇਸੇ ਤੜਫ ਵਿੱਚ ਲੰਘ ਗਈ ਰਾਤ, ਅੰਮ੍ਰਿਤ ਵੇਲਾ ਹੋਇਆ ਤੇ ਮਿੱਠੀ ਮਿੱਠੀ ਸੁਰ ਕੰਨਾਂ ਵਿੱਚ ਪਈ। ਬੀਬੀਆਂ ਨੂੰ ਬੇਨਤੀ ਧਿਆਨ ਦਿਆ ਜੇ ਜਰਾ। ਬੀਬੀ ਸਵੇਰੇ ਉੱਠ ਕੇ ਚਾਟੀ ਦੇ ਵਿੱਚ ਮਧਾਣੀ ਪਾ ਕੇ ਰਿੜਕ ਰਹੀ ਹੈ ਤੇ ਮਿੱਠੀ ਸੁਰ ਦੇ ਵਿੱਚ ਬਾਣੀ ਪੜ੍ਹ ਰਹੀ ਹੈ। ਜਦੋਂ ਬਾਣੀ ਪੜ੍ਹਦਿਆਂ ਪੜ੍ਹਦਿਆਂ ਅੱਗੇ ਜਾ ਕੇ ਸ਼ਬਦ ਆਇਆ ਨਾ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਇਹ ਜਦੋਂ ਸਾਰਾ ਸ਼ਬਦ ਸੁਣਿਆ, ਜਿਉ ਜਿਉ ਕਿਰਤ ਚਲਾਏ ਤੋ ਚਲੀਏ ਤੋ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀਨੀ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਇਹ ਜਿਵੇਂ ਜਿਵੇਂ ਸ਼ਬਦ ਪੜ੍ਹਿਆ ਗਿਆ, ਬਾਬਾ ਅਮਰਦਾਸ ਅੰਦਰ ਵਾਲੇ ਪਾਸੇ ਨੂੰ ਮੁੜੇ। ਕਹਿਣ ਲੱਗੇ ਮਨ ਨੂੰ ਕੁਝ ਧਰਵਾਸ ਹੋਇਆ।
ਤੇ ਸ਼ਬਦ ਕੌਣ ਪੜ੍ਹ ਰਿਹਾ ਹੈ, ਇਹ ਕਿਸ ਦੀ ਬਾਣੀ ਹੈ? ਜਦੋਂ ਵੇਖਿਆ ਧਿਆਨ ਦੇ ਨਾਲ ਕੰਨ ਸੁਰਤ ਉਧਰ ਨੂੰ ਲਾਈ ਕਿ ਛੋਟੇ ਭਰਾ ਦੇ ਜੋ ਨੂੰਹ ਹੈ, ਜੋ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੀ ਸੁਪੁੱਤਰੀ ਸੀ ਬੀਬੀ ਅਮਰੋ, ਤੇ ਛੋਟੇ ਭਰਾ ਸਨ, ਉਹਨਾਂ ਦੇ ਘਰ ਵਿਆਹੀ ਹੋਈ ਸੀ ਭਾਈ ਜੱਸੂ ਦੇ ਨਾਲ, ਭਤੀਜਿਓਂ ਨੂੰਹ ਸੀ। ਪੁੱਛਿਆ, ਪੁੱਤਰ ਕਿਸ ਦੀ ਬਾਣੀ ਪੜ੍ਹ ਰਹੀ ਸੈਂ? ਕਿਉਂ ਪਿਤਾ ਜੀ, ਤੁਹਾਨੂੰ ਚੰਗੀ ਨਹੀਂ ਲੱਗੀ ਜਾਂ ਕੁਝ ਗਲਤ ਹੋ ਗਿਆ? ਕਹਿੰਦੇ ਨਹੀਂ, ਮੇਰੇ ਦਿਲ ਨੂੰ ਧੀਰਜ ਆਇਆ। ਤੇ ਬੀਬੀ ਅਮਰੋ ਜੀ ਕਹਿਣ ਲੱਗੀ, ਇਹ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਚਾਰਨ ਕੀਤੀ ਹੋਈ ਹੈ, ਉਹ ਪੜ੍ਹ ਰਹੀ ਸਾਂ। ਮਿਲਾਪ ਹੋ ਸਕਦਾ? ਹਾਂ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਪਿਤਾ ਗੁਰੂ ਇਸ ਟਾਈਮ ਗੁਰਤਾ ਗੱਦੀ ਤੇ ਨੇ, ਉਹਨਾਂ ਨਾਲ ਮਿਲਾਪ ਹੋ ਸਕਦਾ। ਖੈਰ ਸਾਖੀ ਲਮੇਰੀ ਹੈ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਮੈਂ ਬੇਨਤੀ ਕਰ ਰਿਹਾ ਸਾਂ ਵੀ ਕਿਰਤ ਕਰਦਿਆਂ ਕੀਰਤੀ। ਅੱਜ ਅਸੀਂ ਆਨੇ ਨਾਮ ਜਪਣ ਲਈ ਸਾਡੇ ਕੋਲ ਟਾਈਮ ਨਹੀਂ। ਦੁੱਧ ਰਿੜਕਦਿਆਂ ਬੀਬੀ ਅਮਰੋ ਨੇ ਬਾਣੀ ਪੜ੍ਹੀ ਹੈ। ਅੱਜ ਚੌਂਕੇ ਚੁੱਲ੍ਹੇ ਦਾ, ਰਸੋਈ ਦਾ ਕੰਮ ਕਰਦਿਆਂ ਗਾਣੇ ਤੇ ਗੁਣਗੁਣਾਏ ਜਾਂਦੇ ਨੇ, ਉੱਥੇ ਸੀਰੀਅਲ ਤੇ ਗੁਣਗੁਣਾਏ ਜਾਂਦੇ ਨੇ, ਉਹਨਾਂ ਦੇ ਡਾਇਲੌਗ ਤੇ ਗੁਣਗੁਣਾਏ ਜਾਂਦੇ ਨੇ, ਉੱਥੇ ਬਾਣੀ ਨਹੀਂ ਪੜ੍ਹੀ ਜਾਂਦੀ। ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਪਤਾ ਕੀ ਕਿਹਾ? ਨਾਨਕ ਨਾਨਕ ਸਤਿਗੁਰ ਭੇਟੀਐ ਪੂਰੀ ਹੋਵੈ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਵੀ ਤੁਸੀਂ ਹੱਸਦੇ ਵੀ ਨਾਮ ਜਪ ਸਕਦੇ। ਬੜੇ ਹੈਰਾਨ ਹੋਵੋਗੇ ਕਿ ਪਾਤਸ਼ਾਹ ਕਹਿੰਦੇ ਹੱਸਦਿਆਂ ਨਾਮ, ਪਾਤਸ਼ਾਹ ਕਹਿੰਦੇ ਹਸੰਦਿਆਂ ਖੇਲੰਦਿਆਂ ਖੇਡਦਿਆਂ ਪਹਿਨਦਿਆਂ ਤੇ ਖਾਵੰਦਿਆਂ ਮੁਕਤੀ ਪ੍ਰਾਪਤ ਹੋ ਜਾਂਦੀ, ਨਾਮ ਜਪਿਆ ਜਾ ਸਕਦਾ। ਇਸ ਕਰਕੇ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਏ। ਹਰ ਟਾਈਮ ਜਪਣਾ ਸਤਨਾਮ ਸ਼੍ਰੀ ਵਾਹਿਗੁਰੂ। ਕਿੱਦਾਂ ਫਿਰ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਮਹਾਰਾਜ ਦੀ ਸ਼ਰਨ 'ਚ ਜਾਂਦੇ ਨੇ। 12 ਸਾਲ ਲਗਾਤਾਰ ਨੇਮ ਨਹੀਂ ਟੁੱਟਣ ਦਿੱਤਾ, ਸੇਵਾਵਾਂ ਨਿਭਾਉਂਦੇ ਨੇ। ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਬਹੁਤ ਹੀ ਸਤਿਕਾਰਯੋਗ ਸਾਡੇ ਵਿੱਚ ਜੋ ਜਥੇਦਾਰ ਸਹਿਬਾਨ ਸਤਿਕਾਰਯੋਗ ਸਰਦਾਰ ਅਜੈਬ ਸਿੰਘ ਅਭਿਆਸੀ ਜੀ, ਮੈਂਬਰ ਸਾਹਿਬਾਨ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਨੇ ਹੀ ਮਹਾਂਪੁਰਸ਼ ਸੰਤ ਬਾਬਾ ਬਲਕਾਰ ਸਿੰਘ ਜੀ ਹੁਣਾਂ ਨਾਲ ਵਾਰਤਾਲਾਪ ਕਰਕੇ ਇਸ ਸ਼ਤਾਬਦੀ ਨੂੰ ਸਮਰਪਿਤ ਪ੍ਰੋਗਰਾਮ ਰੱਖਿਆ ਹੈ। ਪਿਛਲੇ ਦਿਨਾਂ ਵਿੱਚ ਸਿੰਘ ਸਾਹਿਬ ਜੀ ਹਾਜ਼ਰੀ ਭਰ ਕੇ ਗਏ ਨੇ। ਅੱਜ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ, ਜਿਨ੍ਹਾਂ ਤੇ ਗੁਰੂ ਸਾਹਿਬਾਂ ਦੀ ਅਪਾਰ ਬਖਸ਼ਿਸ਼ ਹੈ। ਹਜੂਰੀ ਰਾਗੀ ਜਥਾ ਸੱਚਖੰਡ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਉਚੇਚੇ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ। ਮੈਂ ਸਮਾਂ ਜ਼ਿਆਦਾ ਨਾ ਲਵਾਂ ਔਰ ਇਸ ਦੇ ਨਾਲ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ Nanakmatta Sahib ਜੀ ਦੇ ਮੁੱਖ ਸੇਵਾਦਾਰ ਸਰਦਾਰ ਜੋਗਿੰਦਰ ਸਿੰਘ ਜੀ, ਜਨਰਲ ਸਕੱਤਰ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਔਰ ਉਹਨਾਂ ਦੇ ਨਾਲ ਸਾਰੇ ਮੈਂਬਰ ਸਾਹਿਬਾਨ ਜੋ ਸਟੇਜ ਤੇ ਬੈਠੇ ਨੇ, ਮੈਂ ਨਾਮ ਬਾਅਦ ਵਿੱਚ ਸਾਰਿਆਂ ਦੇ ਆਪ ਜੀ ਦੇ ਸਨਮੁਖ ਭੇਟ ਕਰ ਦਿੱਤੇ ਜਾਣਗੇ ਲਿਸਟ ਮੁਤਾਬਕ। ਸੋ ਉਹ ਵੀ ਪਹੁੰਚੇ ਨੇ ਉਚੇਚੇ ਤੌਰ ਤੇ ਮੈਂਬਰ ਸਾਹਿਬਾਨ ਗੁਰਦੁਆਰਾ ਪ੍ਰਬੰਧਕ ਕਮੇਟੀ Nanakmatta Sahib. ਆਓ ਆਪਾਂ ਅਗਲੇਰਾ ਪ੍ਰੋਗਰਾਮ ਜੋ ਹੈ ਉਹ ਸਰਵਣ ਕਰਨਾ ਹੈ ਔਰ ਸ਼ਬਦ ਕੀਰਤਨ ਸਰਵਣ ਕਰਨਾ ਹੈ। ਉਹਨਾਂ ਤੋਂ ਪਹਿਲਾਂ ਜਥੇਦਾਰ ਮੈਂਬਰ ਸਾਹਿਬਾਨ ਸਰਦਾਰ ਅਜੈਬ ਸਿੰਘ ਅਭਿਆਸੀ ਸਾਹਿਬ ਜੀ ਵੀ ਹਾਜ਼ਰੀ।